ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਜਿਸ ਘਰ ਵਿੱਚ ਸੁੰਨਸਾਨ ਪਈ ਸੀ, ਜਿਸ ਘਰ ਵਿੱਚ ਕੋਈ ਨਹੀਂ ਸੀ, ਪਰ ਅੱਜ ਉਸ ਘਰ ਵਿੱਚ ਜਿਹੜੇ ਕਿ ਟੈਂਟ ਲੱਗ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ, ਰਿਸ਼ਤੇਦਾਰ, ਭੈਣ ਭਰਾ ਜਿਹੜੇ ਨੇ ਉਹ ਮਦਦ ਲਈ ਪਹੁੰਚੇ ਨੇ।
ਇੱਥੇ ਆ ਕੇ ਪਤਾ ਲੱਗਿਆ ਕਿ ਵਾਕਿਆ ਹੀ ਉਹ ਜਿਹੜੀ ਅਸਲੀਅਤ ਹੈ, ਉਹ ਤੋਂ ਵੱਧ ਬੱਤਰ ਜਿਹੜੇ ਹਾਲਾਤ ਮਾੜੇ ਨੇ ਕਿ ਇਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਜਾਂ ਚਾਚੇ ਜਾਂ ਨਾਨਕੇ ਕੋਈ ਐਸਾ ਅੱਗੇ ਨਹੀਂ ਆਇਆ। ਜਿਹੜੀ ਲੜਕੀ ਦਾ ਚਿਹਰਾ ਕੱਲ੍ਹ ਮਾਯੂਸ ਸੀਗਾ, ਅੱਜ ਸਾਨੂੰ ਵੇਖ ਕੇ ਕਿੰਨਾ ਖੁਸ਼ ਹੋਈ ਹੈ ਔਰ ਅਸੀਂ ਜਿਹੜਾ ਲੋੜੀਂਦਾ ਸਮਾਨ ਸੀਗਾ ਉਹ ਅੱਜ ਲੈ ਕੇ ਆਏ ਆ ਤੇ ਅੱਜ ਬੇਟੀ ਦੇ ਚਿਹਰੇ ਤੇ ਰੌਣਕ ਵੀ ਜਿਹੜੀ ਉਹ ਦੇਖਣ ਵਾਲੀ ਬਣਦੀ।
ਮੈਂ ਬਹੁਤ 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 ਖੁਸ਼ੀ ਆ ਮੈਨੂੰ ਅੱਜ ਵੀ ਮੇਰਾ ਭਰਾ ਅੱਜ ਆਇਆ ਵਾ। ਹਾਂਜੀ, ਮੈਂ ਤੇਲ ਚੋ ਕੇ ਲੰਘਾਇਆ ਆਪਣੇ ਭਰਾ ਨੂੰ ਵੀ, ਸਵਾਗਤ ਕੀਤਾ ਆਪਣੇ ਭਰਾ ਦਾ ਵੀ ਮੇਰੇ ਭਰਾ ਆਇਆ ਵਾ।
ਜਿਹੜੇ ਕਿ ਪੰਜਾਬ ਪੁਲਿਸ ਦੇ ਵਿੱਚ ਜਿੱਥੇ ਡਿਊਟੀ ਨਿਭਾ ਰਹੇ ਹੋ ਗੁਰਸਿੱਖ ਜੇ, ਜਿੱਥੇ ਕਿ ਡਿਊਟੀ ਇੰਨੀ ਸੋਹਣੀ ਨਿਭਾਉਂਦੇ ਹੋ, ਉੱਥੋਂ ਤੁਸੀਂ ਮਾਮੇ ਦਾ ਵੀ ਅਹਿਮ ਰੋਲ ਨਿਭਾਉਂਦੇ ਹੋ। ਅਸੀਂ ਦੇਖਿਆ ਵੀ ਨਾਨਕਾ ਮੇਲ ਬਣ ਕੇ ਤੁਸੀਂ ਅੱਜ ਆਏ ਹੋ, ਜੋ ਸਮਾਨ ਸੀ, ਜੋ ਰੀਤੀ ਰਿਵਾਜ ਸੀ ਨਾਨਕਿਆਂ ਵੱਲੋਂ, ਉਹ ਸ- ਸਾਰੀ ਜਿਹੜੀ ਰਸਮਾਂ ਤੁਹਾਡੇ ਵੱਲੋਂ ਕੀਤੀ ਗਈਆਂ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਜਿਹੜਾ ਕੰਨਿਆ ਦਾਨ ਆ, ਬਹੁਤ ਮਹਾਨ ਦਾਨ ਮੰਨਿਆ ਗਿਆ, ਜਿਸ ਤਰ੍ਹਾਂ ਕਿ ਸੌ ਗਊਆਂ ਬਰਾਬਰ ਦਾਨ ਬਰ- ਬਰਾ- ਕਰਨ ਦੇ ਬਰਾਬਰ ਹੈ ਇੱਕ ਕੰਨਿਆ ਦਾਨ। ਤੇ ਇਹ ਜਿਹੜੇ ਕੰਨਿਆ ਦਾਨ ਸਾਨੂੰ ਇਹ ਸੁਭਾਗ ਮਿਲਿਆ ਵਾ, ਉਸ ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ।
ਮੇਰੀ ਧੀ ਦਾ ਮਾਮਾ ਬਣ ਕੇ ਅੱਗੇ ਆਇਆ ਵਾ। ਅਸੀਂ ਇਹੋ ਚਾਹੁੰਦੇ ਆ ਵੀ ਚਲੋ ਇਹਨਾਂ ਨੂੰ ਤਰੱਕੀਆਂ ਮਿਲਣ ਤੇ ਇਹ ਹੋਰ ਉੱਚੇ ਕਰੇ ਮਹਾਰਾਜ ਇਹਨਾਂ ਨੂੰ।
ਇਹ ਜੀ ਜਿਹੜੇ ਮੀਡੀਆ, ਖਾਸ ਕਰਕੇ ਪੰਜਾਬੀ ਲੋਕ ਚੈਨਲ ਹੈ, ਜਿਨ੍ਹਾਂ ਦੀ ਇਹ ਅ, ਜਿਹੜੀ ਇਹ ਪੋਸਟ ਨਸ਼ਰ ਕੀਤੀ ਸੀ, ਉਹ ਪੋਸਟ ਵੱਲ ਵੇਖ ਕੇ ਲੋਕਾਂ ਨੇ ਬੜਾ ਸਾਥ ਦਿੱਤਾ ਔਰ ਲੋਕਾਂ ਦੇ ਕਮੈਂਟ ਵੀ ਇਹੋ ਜਿਹੇ ਆ ਕਿ ਜਿੱਥੇ ਕੱਲ੍ਹ ਲੜੀਆਂ ਨਹੀਂ ਸੀ ਲੱਗੀਆਂ, ਜਿੱਥੇ ਕੱਲ੍ਹ ਟੈਂਟ ਨਹੀਂ ਸੀ ਲੱਗਾ, ਅੱਜ ਉੱਥੇ ਸਭ ਕੁਝ ਲੋੜੀਂਦਾ ਸਮਾਨ ਵੀ ਆ ਗਿਆ ਔਰ ਲੜੀਆਂ ਵੀ ਲੱਗ ਗਈਆਂ, ਟੈਂਟ ਵੀ ਆ ਗਿਆ ਔਰ ਜਿਹੜਾ ਘਰ ਦਾ ਘਰੇਲੂ ਸਮਾਨ ਸੀ ਉਹ ਵੀ ਆ ਗਿਆ।
ਸਬ ਇੰਸਪੈਕਟਰ ਜਿਹੜੇ ਕਿ ਦਲਜੀਤ ਸਿੰਘ ਨੇ ਪੰਜਾਬ ਪੁਲਿਸ ਦੇ, ਉਹ ਨਾਨਕਾ ਮੇਲ ਬਣ ਕੇ ਆਏ ਨੇ, ਤੁਹਾਡੇ ਮਾਮਾ ਬਣ ਕੇ ਆਏ ਨੇ, ਕੀ ਕਹਿਣਾ ਚਾਹੋਗੇ? ਕਦੀ ਸੋਚਿਆ ਸੀ ਮਾਮਾ ਬਣ ਕੇ ਪੰਜਾਬ ਪੁਲਿਸ ਦੇ ਇੰਸਪੈਕਟਰ ਆਉਣਗੇ?
ਮੈਂ ਕਦੀ ਨਹੀਂ ਸੋਚਿਆ ਸੀ। ਹਾਂਜੀ, ਅੱਜ ਮੈਂ ਬਹੁਤ ਖੁਸ਼ ਹਾਂ।
ਸਾਡੇ ਘਰੇ ਅੱਗੇ ਸਮਾਨ ਨਹੀਂ ਸੀ ਕੋਈ ਵੀ ਹੈਗਾ ਤੇ ਵਿਆਹ ਵਾਲਾ ਘਰ ਜਾਪਦਾ ਹੀ ਨਹੀਂ ਸੀ, ਵਿਆਹ ਵਾਲਾ ਘਰ ਜਾਪਦਾ ਹੀ ਨਹੀਂ। ਹੁਣ ਸਾਡਾ ਅੱਜ ਵਿਆਹ ਵਾਲਾ ਘਰ ਜਾਪਣ ਡਿਆ। ਅੱਜ ਆਹ ਮੇਰੇ ਚਿਹਰੇ ਤੇ ਵੀ ਖੁਸ਼ੀ, ਮੇਰੀ ਬੇਟੀ ਦੇ ਚਿਹਰੇ ਤੇ ਵੀ ਖੁਸ਼ੀ ਆ।
ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤਸਵੀਰਾਂ ਵਿਖਾਵਾਂਗੇ ਤੁਹਾਨੂੰ।